ਦੁਨੀਆ ਦੇ ਸਾਰੇ ਅਮੀਰ ਧਰਤੀ ਅੰਦਰ ਬੰਕਰ ਬਣਾ ਰਹੇ ਨੇ, ਪਰ ਉਹ ਅਜਿਹਾ ਕਰ ਕਿਉਂ ਰਹੇ ਨੇ? ਅਜਿਹਾ ਕੀ ਜਾਣਦੇ ਨੇ ਅਮੀਰ ਲੋਕ ਜਿਨ੍ਹਾਂ ਦੇ ਦੁਆਰਾ ਇਹ ਬੰਕਰ ਬਣਾਏ ਜਾ ਰਹੇ ਨੇ, ਜਿਹੜਾ ਸਾਡੇ ਤੋਂ ਲੁਕਾਇਆ ਜਾ ਰਿਹਾ? ਕਿ ਦੁਨੀਆ ਤੇ ਕੋਈ ਅਜਿਹੀ ਪਰਲੋ ਆਉਣ ਵਾਲੀ ਹੈ ਜਿਹੜੀ ਸਾਨੂੰ ਨਹੀਂ ਪਤਾ, ਪਰ ਇਹਨਾਂ ਅਮੀਰਾਂ ਨੂੰ ਉਸ ਦੀ ਖਾਸ ਜਾਣਕਾਰੀ ਹੈ ਤੇ ਇਹਨਾਂ ਦੁਆਰਾ ਇਹ ਬੰਕਰ ਕ੍ਰੀਏਟ ਕੀਤੇ ਜਾ ਰਹੇ ਨੇ? ਕਿਉਂਕਿ ਇਹ ਬੰਕਰ ਕੋਈ ਇੱਕ ਅੱਧੇ ਅਮੀਰ ਦੁਆਰਾ ਨਹੀਂ, ਬਲਕਿ ਲਗਭਗ ਸਾਰੇ ਹੀ ਅਮੀਰਾਂ ਦੁਆਰਾ ਬਣਾਏ ਜਾ ਰਹੇ ਨੇ, ਫਿਰ ਚਾਹੇ ਉਹ ਜੈਫ ਬੇਜ਼ੋਸ ਹੋਵੇ ਜਾਂ ਐਲੋਨ ਮਸਕ ਤੇ ਜਾਂ ਫਿਰ ਫੇਸਬੁੱਕ ਦੇ ਓਨਰ ਮਾਰਕ ਜ਼ਕਰਬਰਗ। ਚੌਦਾਂ ਦਸੰਬਰ ਦੋ ਹਜ਼ਾਰ ਤੇਈ ਵਾਇਰਡ ਨੇ ਇੱਕ ਰਿਪੋਰਟ ਪਬਲਿਸ਼ ਕੀਤੀ, ਜਿਸ ਵਿੱਚ ਉਹਨਾਂ ਨੇ ਫੇਸਬੁੱਕ ਦੇ ਸੀਈਓ ਮਾਰਕ ਜ਼ਕਰਬਰਗ ਦੇ ਕੋਇਲਾ ਰੈਂਚ ਪ੍ਰੋਜੈਕਟ ਦੇ ਬਾਰੇ ਵਿੱਚ ਲਿਖਿਆ। ਵਾਇਰ ਦਾ ਕਹਿਣਾ ਸੀ ਵੀ ਮਾਰਕ ਜ਼ਕਰਬਰਗ ਹਵਾਈ ਦੇ ਸਭ ਤੋਂ ਪੁਰਾਣੇ ਆਈਲੈਂਡ ਕੁਆਈ ਵਿੱਚ ਆਪਦਾ ਇੱਕ ਲਗਜ਼ਰੀ ਘਰ ਬਣਵਾ ਰਹੇ ਨੇ, ਜਿਸ ਦੇ ਲਈ ਉਹਨਾਂ ਦੇ ਦੁਆਰਾ ਉੱਥੇ ਪੰਦਰਾਂ ਸੌ ਏਕੜ ਜ਼ਮੀਨ ਖਰੀਦੀ ਗਈ ਆ। ਤੇ ਇਹ ਕੋਈ ਆਮ ਘਰ ਨਹੀਂ ਬਣ ਰਿਹਾ, ਬਲਕਿ ਇਸ ਘਰ ਦੇ ਥੱਲੇ ਪੰਜ ਹਜ਼ਾਰ ਸਕੁਅਰ ਫੁੱਟ ਦਾ ਇੱਕ ਬੰਕਰ ਵੀ ਬਣਾਇਆ ਜਾ ਰਿਹਾ। ਮੰਨਿਆ ਜਾ ਰਿਹਾ ਵੀ ਜਦੋਂ ਇਹ ਪੂਰਾ ਹੋਵੇਗਾ ਤਾਂ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਪ੍ਰਾਈਵੇਟ ਪ੍ਰਾਪਰਟੀ ਹੋਵੇਗੀ ਔਰ ਇਸ ਤੇ ਟੋਟਲ ਦੋ ਸੌ ਸਤਾਈ ਮਿਲੀਅਨ ਡਾਲਰ ਦਾ ਖਰਚ ਕੀਤਾ ਜਾ ਰਿਹਾ ਮਾਰਕ ਜ਼ਕਰਬਰਗ ਦੇ ਦੁਆਰਾ। ਇਸ ਦਾ ਐਕਸਪੈਂਸਿਵ ਹੋਣਾ ਤੇ ਅੰਡਰਗਰਾਉਂਡ ਕੰਸਟਰਕਸ਼ਨ ਹੀ ਇਸ ਦੀ ਕੰਟਰੋਵਰਸੀ ਦੀ ਇੱਕ ਵਜ੍ਹਾ ਨਹੀਂ ਆ, ਬਲਕਿ ਜਿਸ ਪੰਦਰਾਂ ਸੌ ਏਕੜ ਉੱਤੇ ਪੂਰਾ ਕੰਸਟਰਕਸ਼ਨ ਚੱਲ ਰਿਹਾ, ਉਸ ਦੇ ਆਸ-ਪਾਸ ਪੰਜ ਮੀਟਰ ਉੱਚੀ ਇੱਕ ਦੀਵਾਰ ਖੜੀ ਕਰ ਦਿੱਤੀ ਗਈ ਆ, ਤਾਂ ਕਿ ਅੰਦਰ ਕੀ ਚੱਲ ਰਿਹਾ ਉਸ ਨੂੰ ਕੋਈ ਵੀ ਦੇਖ ਨਾ ਸਕੇ। ਇਸ ਤੋਂ ਇਲਾਵਾ ਉੱਥੇ ਕੰਮ ਕਰਨ ਵਾਲੇ ਵਰਕਰਸ ਨੂੰ ਵੀ ਕਿਸੇ ਨਾਲ ਕੋਈ ਗੱਲ ਕਰਨ ਦੀ ਇਜਾਜ਼ਤ ਨਹੀਂ ਕਿ ਉਹ ਕਿਸ ਚੀਜ਼ ਉੱਤੇ ਕੰਮ ਕਰ ਰਹੇ ਨੇ। ਇੱਥੋਂ ਦੀ ਸਿਕਿਉਰਿਟੀ ਵੀ ਕਾਫੀ ਜ਼ਿਆਦਾ ਟਾਈਟ ਰੱਖੀ ਗਈ ਹੈ। ਇੱਥੋਂ ਤੱਕ ਵੀ ਇੱਥੋਂ ਦੇ ਆਸ-ਪਾਸ ਦੇ ਬੀਚਸ ਉੱਤੇ ਵੀ ਸਿਕਿਉਰਿਟੀ ਪੈਟਰੋਲਿੰਗ ਕਰਦੀ ਰਹਿੰਦੀ ਹੈ। ਇੱਥੇ ਕਿਸੇ ਨੂੰ ਫੋਟੋ ਖਿੱਚਣ ਦੀ ਇਜਾਜ਼ਤ ਨਹੀਂ ਤੇ ਸਿਕਿਉਰਿਟੀ ਬ੍ਰੀਚ ਦੇ ਮਾਮਲੇ 'ਚ ਕਈਆਂ ਨੂੰ ਆਪਣੀ ਨੌਕਰੀ ਤੱਕ ਗਵਾਉਣੀ ਪੈ ਚੁੱਕੀ ਆ। ਇੱਥੇ ਹੀ ਕੰਮ ਕਰਦੇ ਇੱਕ ਵਰਕਰ ਨੇ ਇਸ ਕੰਸਟਰਕਸ਼ਨ ਸਾਈਟ ਦੀ ਇੱਕ ਫੋਟੋ ਖਿੱਚ ਕੇ ਸਨੈਪਚੈਟ ਉੱਤੇ ਅਪਲੋਡ ਕਰ ਦਿੱਤੀ ਸੀ, ਤਾਂ ਉਸ ਨੂੰ ਆਪਦੀ ਜੌਬ ਤੱਕ ਗਵਾਉਣੀ ਪੈ ਗਈ ਸੀ। ਇੱਥੇ ਕੰਮ ਕਰਨ ਵਾਲਿਆਂ ਤੋਂ ਨੌਨ ਡਿਸਕਲੋਜ਼ਰ ਐਗਰੀਮੈਂਟ ਵੀ ਸਾਈਨ ਕਰਵਾਇਆ ਜਾਂਦਾ, ਜਿਸ ਕਾਰਨ ਇੱਥੇ ਕੰਮ ਕਰਨ ਵਾਲੇ ਵਰਕਰਸ ਇੱਥੋਂ ਦੀਆਂ ਪ੍ਰਾਈਵੇਟ ਚੀਜ਼ਾਂ ਬਾਰੇ ਕਿਸੇ ਨੂੰ ਵੀ ਅਲੱਗ ਜਗ੍ਹਾ ਦੇ ਉੱਤੇ ਜਾ ਕੇ ਨਹੀਂ ਦੱਸ ਸਕਦੇ। ਤਾਂ ਇੱਥੇ ਇੱਕ ਸਵਾਲ ਵੀ ਖੜਾ ਹੁੰਦਾ ਕਿ ਕਿਸੇ ਵੀ ਅਜਿਹੇ ਪ੍ਰੋਜੈਕਟ ਦੇ ਵਿੱਚ ਨੌਨ ਡਿਸਕਲੋਜ਼ਰ ਐਗਰੀਮੈਂਟ ਦਾ ਹੋਣਾ ਵੀ ਸਵਾਲ ਖੜੇ ਕਰਦਾ ਕਿ ਮਾਰਕ ਜ਼ਕਰਬਰਗ ਇੱਥੇ ਕੀ ਬਣਾ ਰਿਹਾ। ਕੁਝ ਲੋਕਾਂ ਦਾ ਕਹਿਣਾ ਕਿ ਇਹ ਇਹਨਾਂ ਅਮੀਰ ਲੋਕਾਂ ਦੇ ਸ਼ੌਂਕ ਨੇ, ਹੋਰ ਕੁਝ ਵੀ ਨਹੀਂ, ਪਰ ਇੰਨੀ ਸਿਕਿਉਰਿਟੀ ਨਾਲ ਕ੍ਰੀਏਟ ਕੀਤੀ ਜਾ ਰਹੇ ਪ੍ਰੋਜੈਕਟ ਕਾਰਨ ਕਾਫੀ ਸਵਾਲ ਵੀ ਪੈਦਾ ਹੋ ਰਹੇ ਨੇ। ਤੇ ਨਾਲ ਹੀ ਇਹ ਅੰਡਰਗਰਾਉਂਡ ਬਿਲਡਿੰਗਸ ਜਾਂ ਬੰਕਰ ਸਿਰਫ ਮਾਰਕ ਜ਼ਕਰਬਰਗ ਦੇ ਦੁਆਰਾ ਹੀ ਨਹੀਂ, ਬਲਕਿ ਹੋਰ ਵੀ ਬਹੁਤ ਸਾਰੇ ਅਮੀਰਾਂ ਦੇ ਦੁਆਰਾ ਬਣਾਈਆਂ ਜਾ ਰਹੀਆਂ ਨੇ। ਤਾਂ ਕਿ ਇਹਨਾਂ ਅਮੀਰਾਂ ਨੂੰ ਕੁਝ ਅਜਿਹਾ ਪਤਾ ਜੋ ਆਮ ਜਨਤਾ ਨੂੰ ਨਹੀਂ ਪਤਾ, ਕੀ ਕੋਈ ਪਰਲੋ ਆਉਣ ਵਾਲੀ ਹੈ ਜਾਂ ਫਿਰ ਕੁਝ ਹੋਰ ਹੈ
ਜੋ ਕਿ ਸਰਕਾਰਾਂ ਤੇ ਇਹਨਾਂ ਅਮੀਰਾਂ ਦੇ ਦੁਆਰਾ ਆਮ ਲੋਕਾਂ ਤੋਂ ਛੁਪਾਇਆ ਜਾ ਰਿਹਾ, ਤਾਂ ਕਿ ਸਾਨੂੰ ਪਤਾ ਨਾ ਲੱਗ ਸਕੇ? ਕਿਉਂਕਿ ਅਰਥ ਦੇ ਕੁਝ ਹਾਲਾਤ ਵੀ ਅਜਿਹੇ ਹੀ ਬਣਦੇ ਜਾ ਰਹੇ ਨੇ, ਜਿਸ ਵਜ੍ਹਾ ਦੇ ਕਾਰਨ ਲੱਗ ਰਿਹਾ ਕਿ ਧਰਤੀ ਦਾ ਅੰਤ ਵੀ ਬਹੁਤ ਜ਼ਿਆਦਾ ਨਜ਼ਦੀਕ ਹੈ, ਕਿਉਂਕਿ ਇਨਸਾਨਾਂ ਦੇ ਦੁਆਰਾ ਹੁਣ ਧਰਤੀ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਜਾ ਚੁੱਕਿਆ, ਜੋ ਕਿ ਸ਼ਾਇਦ ਇਨ ਫਿਊਚਰ ਦੇ ਵਿੱਚ ਕਦੇ ਠੀਕ ਵੀ ਨਾ ਕੀਤਾ ਜਾ ਸਕੇ।
ਤੇ ਜਾਂ ਫਿਰ ਸਿਰਫ ਤੇ ਸਿਰਫ ਇਹ ਇਹਨਾਂ ਦੇ ਸ਼ੌਂਕ ਨੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਕਮੈਂਟ ਕਰਕੇ ਦੱਸਿਓ ਕਿ ਇਹ ਕੀ ਪ੍ਰੋਜੈਕਟ ਹੋ ਸਕਦੇ ਨੇ ਜਿਹੜੇ ਕਿ ਅਲੱਗ-ਅਲੱਗ ਅਮੀਰਾਂ ਦੇ ਦੁਆਰਾ ਅੰਡਰਗਰਾਉਂਡ ਬਿਲਡਿੰਗਸ ਬਣਾਈਆਂ ਜਾ ਰਹੀਆਂ ਨੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।